ਇਲੈਕਸ਼ਨਾਂ ਦਾ ਮਾਹੌਲ ਇਸ ਸਮੇਂ ਪੂਰੀ ਤਰ੍ਹਾਂ ਸਰਗਰਮ ਹੈ ਤੇ Congress ਦਾ ਮਾਹੌਲ ਕਿਵੇਂ ਦਿਖਾਈ ਦੇ ਰਿਹਾ ਹੈ? ਅਸੀਂ ਪੁੱਜੇ ਹਾਂ Chandigarh. Chandigarh ਸਾਡੇ ਨਾਲ Chandigarh Congress ਦੇ ਪ੍ਰਧਾਨ ਹਰਮਿੰਦਰਪਾਲ ਸਿੰਘ ਲੱਕੀ ਨੇ, ਜੋ ਕਿ ਇਸ ਸਮੇਂ ਕਾਫੀ ਮਿਹਨਤ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਮਨੀਸ਼ ਤਿਵਾੜੀ ਜੀ ਨੂੰ ਜਿਤਾਉਣ ਲਈ ਇਹਨਾਂ ਨੇ ਇੱਕ ਦਿਨ ਰਾਤ ਪੂਰਾ ਕੀਤਾ ਹੈ। ਆਓ ਪਹਿਲਾਂ ਗੱਲਬਾਤ ਕਰਦੇ ਹਾਂ ਕਿਸ ਰਣਨੀਤੀ ਤੇ Congress ਚੱਲ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੱਕੀ ਸਾਹਿਬ, ਕਿਵੇਂ ਇਹਦਾ ਮਾਹੌਲ ਹੈ ਤੇ ਕਿਸ ਤਰ੍ਹਾਂ ਦੀ ਇਹ ਚੱਲ ਰਹੀ ਹੈ?
ਮਾਹੌਲ ਬਹੁਤ ਵਧੀਆ, ਲੋਕਾਂ ਦਾ ਭਰਵਾਂ ਹੰਗਾਰਾ ਮਿਲ ਰਿਹਾ।
ਜੀ।
ਜਿਸ ਦਿਨ ਮਨੀਸ਼ ਤਿਵਾੜੀ ਜੀ ਦੀ ਟਿਕਟ ਅਨਾਉਂਸ ਕੀਤੀ ਸੀ, Congress ਭਵਨ 'ਚ ਤਿਲ ਰੱਖਣ ਦੀ ਜਗ੍ਹਾ ਨਹੀਂ ਸੀ।
ਜੀ।
ਐਡੇ ਪੁਰਾਣੇ ਪੁਰਾਣੇ ਵਰਕਰ ਜਿਹੜੇ ਪਿਛਲੇ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਨਾਰਾਜ਼ ਹੋ ਕੇ ਘਰ ਬੈਠੇ ਸੀ, ਨਹੀਂ ਆਏ ਸੀ, ਉਹ ਵੀ ਉਸ ਦਿਨ ਆਏ ਔਰ ਲੋਕਾਂ ਦਾ ਰਿਸਪੌਂਸ ਹੋਣਾ ਸੀ। ਪਬਲਿਕ ਦੇ ਵਿੱਚ ਕੈਂਪੇਨ ਵਾਸਤੇ ਜਾ ਰਹੇ ਹਾਂ, ਡੋਰ ਟੂ ਡੋਰ ਜਾ ਰਹੇ ਹਾਂ, ਸ਼ਾਪ ਟੂ ਸ਼ਾਪ ਜਾ ਰਹੇ ਹਾਂ, ਪਬਲਿਕ ਮੀਟਿੰਗਸ ਕਰ ਰਹੇ ਹਾਂ, ਪਬਲਿਕ ਇੰਟਰੈਕਟਿਵ ਸੈਸ਼ਨਸ ਕਰ ਰਹੇ ਹਾਂ। We are getting a tremendous response. ਬਹੁਤ ਹੀ ਅੱਛਾ ਰਿਸਪੌਂਸ ਹੈ। ਲੋਕ ਇੱਕ ਨਵੇਂ ਸਾਫ ਸੁਥਰੀ ਛਵੀ ਦੇ ਕੈਂਡੀਡੇਟ ਨੂੰ ਦੇਖ ਕੇ ਔਰ ਇੰਡੀਆ ਅਲਾਇੰਸ ਦੇ ਕੈਂਡੀਡੇਟ ਨੂੰ ਦੇਖ ਕੇ ਬਹੁਤ ਖੁਸ਼ ਨੇ।
ਜੀ, ਤੇ ਸਵਾਲ ਇੱਥੇ ਹੈ, ਤੁਸੀਂ ਕਿਹਾ ਖੁਸ਼ ਹੈ, ਇੱਕ ਪਾਸੇ ਅਸਤੀਫਿਆਂ ਦਾ ਦੌਰ ਵੀ ਹੈ, ਅਸਤੀਫਿਆਂ ਦਾ ਦੌਰ ਵੀ ਹੈ ਤੁਹਾਡੇ Chandigarh 'ਚ ਕੁਝ ਲੀਡਰਸ ਵੱਲੋਂ ਦਿੱਤਾ ਜਾ ਰਿਹਾ ਹੈ। ਉਹ ਕੀ ਕਾਰਨ ਹੈ ਅਸਲ 'ਚ ਉਹਦੀ, ਲੋਕ ਹਜੇ ਵੀ ਜਾਣਨਾ ਚਾਹੁੰਦੇ ਨੇ ਇਸ ਪੂਰੀ ਕਹਾਣੀ ਬਾਰੇ।
ਮੈਂ ਇਸ ਚੀਜ਼ ਨੂੰ ਜ਼ਿਆਦਾ ਤਵੱਜੋ ਨਹੀਂ ਦੇਣਾ ਚਾਹੁੰਦਾ। ਦੋ ਚਾਰ ਲੋਕ ਨਾਰਾਜ਼ ਹੁੰਦੇ ਨੇ, ਉਹ ਸੁਭਾਵਿਕ ਹੀ ਹੈ ਕਿ ਜਦ ਦੋ ਕੋਈ ਟਿਕਟ ਚੇਂਜ ਹੁੰਦੀ ਹੈ ਔਰ ਤੀਹ ਪੈਂਤੀ ਸਾਲ ਤੋਂ ਬੰਸਲ ਸਾਹਿਬ ਇੱਥੋਂ ਐਮਪੀ ਸੀਗੇ ਔਰ ਕੈਂਡੀਡੇਟ ਵੀ ਸੀਗੇ, ਨੌ ਇਲੈਕਸ਼ਨ ਉਹਨਾਂ ਲੜੇ, ਜਿੱਤੇ ਹਾਰੇ। ਕੁਝ ਲੋਕ ਟੀਮ ਦਾ ਹਿੱਸਾ ਬਣ ਜਾਂਦੇ, ਉਹਨਾਂ ਨੂੰ ਨਿਰਾਸ਼ਾ ਵੀ ਹੁੰਦੀ ਹੈ, ਪਰ ਮੈਂ ਸਮਝਦਾ ਕਿ ਜ਼ਿਆਦਾਤਰ ਨੜਿੰਨਵੇਂ ਪਰਸੈਂਟ ਜਿਹੜੇ ਕਾਂਗਰਸੀ ਆ, ਉਹ ਕੈਂਪੇਨ 'ਚ ਲੱਗ ਚੁੱਕੇ ਹੈ।
ਤੇ ਉਹ ਵੀ ਮਨਾ ਲਓਗੇ ਮਤਲਬ ਕਿ?
ਬਿਲਕੁਲ ਮਨਾਵਾਂਗੇ, ਉਹ ਵੀ ਪੱਕੇ ਕਾਂਗਰਸੀ ਹੈ, ਭੈਣ ਭਰਾ ਹੈ ਸਾਡੇ, ਕਿਉਂ ਨਹੀਂ ਮਨਾਵਾਂਗੇ? ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਕੈਂਪੇਨ 'ਚ ਉਹ ਵੀ ਤੁਹਾਨੂੰ ਇੱਕ ਅੱਧੇ ਦਿਨ 'ਚ ਸਾਰੇ ਜੁੜਦੇ ਨਜ਼ਰ ਆਉਣਗੇ।
ਕਿਹੜਾ ਮੁੱਦਾ ਮੇਨ ਇਸ ਵਾਰ Chandigarh ਦਾ ਚੱਕਿਆ ਜਾ ਰਿਹਾ?
ਬਹੁਤ ਮੁੱਦੇ ਨੇ, ਇਕੱਲਾ ਇੱਕ ਮੁੱਦਾ ਨਹੀਂ ਹੈ। ਪਿੰਡਾਂ ਦੇ ਅਲੱਗ ਮੁੱਦੇ ਨੇ, ਸ਼ਹਿਰ ਦੇ ਅਲੱਗ ਮੁੱਦੇ ਨੇ, ਕਲੋਨੀਆਂ ਦੇ ਅਲੱਗ ਮੁੱਦੇ ਨੇ, ਵੱਖ-ਵੱਖ ਇਲਾਕੇ ਦੇ ਵੱਖ-ਵੱਖ ਮੁੱਦੇ ਜਿਹੜੇ ਚੱਕੇ ਜਾ ਰਹੇ ਨੇ।
ਤੇ ਬੀਜੇਪੀ ਨੂੰ ਘੇਰਨ ਦੀ ਖਾਸ ਕੋਈ ਇਹੋ ਜਿਹੀ ਰਣਨੀਤੀ ਹੋਏਗੀ, ਉਹਦੇ ਵਾਸਤੇ ਕੀ ਪਲਾਨ ਹੈ?
ਉਹ ਤਾਂ ਰਣਨੀਤੀ ਤੁਹਾਨੂੰ ਕੈਮਰੇ ਤੇ ਤਾਂ ਦੱਸ ਨਹੀਂ ਸਕਦੇ, ਰਣਨੀਤੀ ਤਾਂ ਆਪਣੇ ਕੋਲ ਬਣਾ ਕੇ ਰੱਖੀ ਦੀ ਹੈ। ਪਰ ਇੰਨਾ ਜ਼ਰੂਰ ਹੈ ਕਿ ਬੀਜੇਪੀ ਦੇ ਜਿਹੜੇ ਉਹਨਾਂ ਨੇ ਦਸ ਸਾਲ ਲੋਕਾਂ ਨੂੰ ਤੰਗ ਕੀਤਾ, ਕੰਮ ਕੋਈ ਨਹੀਂ ਕੀਤੇ, ਉਹ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ Congress ਨੂੰ ਇੱਥੋਂ ਔਰ ਇੰਡੀਆ ਅਲਾਇੰਸ ਦੇ ਕੈਂਡੀਡੇਟ ਨੂੰ ਜਿਤਾਵਾਂਗੇ।
ਤੇ ਇੱਕ ਤੁਸੀਂ ਪੁਰਾਣੇ ਲੀਡਰ ਹੋ, ਇਹ ਕਾਂਗਰਸੀ ਨੂੰ ਸਵਾਲ ਨਹੀਂ, ਇੱਕ ਪੁਰਾਣੇ ਲੀਡਰ ਨੂੰ ਸਵਾਲ ਹੈ। ਦੋਨੇ ਪਾਰਟੀਆਂ ਨੇ, ਮੇਨ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਬਦਲਤੇ ਨੇ।
ਦੇਖੋ, ਬੀਜੇਪੀ ਨੇ ਜਿਹੜੀ ਦੋ ਟਾਈਮ ਦੀ ਸਿਟਿੰਗ ਐਮਪੀ ਸੀ ਕਿਰਨ ਖੇਰ ਨੂੰ ਬਦਲਿਆ, ਉਹਦਾ ਰੀਜ਼ਨ ਸੀ ਕਿ ਉਹਦੇ non performance, anti incumbency factor ਸੀਗਾ। ਲੋਕਾਂ ਨੂੰ ਇਹ ਸੀ ਵੀ ਯਾਰ ਕਿਰਨ ਖੇਰ ਨੂੰ ਟਿਕਟ ਦੇ ਦਿੱਤੀ ਤਾਂ ਇਹਨੂੰ ਤਾਂ ਵੋਟ ਨਹੀਂ ਪਾਣੀ। ਉਹਨਾਂ ਨੇ ਆਪਣੇ ਵੱਲੋਂ ਸਿਆਣਪ ਕਰਕੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਵੋਟ ਬੀਜੇਪੀ ਨੂੰ ਪਾਈ ਸੀ, ਕਿਰਨ ਖੇਰ ਨੂੰ ਨਹੀਂ।
ਜਾਂ ਮੋਦੀ ਜੀ ਨੇ ਕਿਹਾ ਸੀ ਕਿ ਮੈਨੂੰ ਵੋਟ ਪਾ ਦਿਓ, ਮੈਂ ਤੁਹਾਡੇ ਕੰਮ ਕਰਾਂਗਾ। ਹੁਣ ਮੋਦੀ ਜੀ ਉਸ ਚੀਜ਼ ਦੇ ਜ਼ਿੰਮੇਦਾਰ ਹੈ ਜਿਹੜਾ ਕਿਰਨ ਖੇਰ ਨੇ ਕੋਈ ਕੰਮ ਨਹੀਂ ਕੀਤਾ। ਔਰ ਦੂਜੇ ਪਾਸੇ Congress ਦੀ ਜਿਹੜੀ ਗੱਲ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ Congress ਨੇ ਇੱਕ ਰਣਨੀਤੀ ਦੇ ਤਹਿਤ ਟਿਕਟ ਚੇਂਜ ਕੀਤੀ ਹੈ। ਅਗਰ ਸ਼ਾਇਦ ਕਿਰਨ ਖੇਰ ਹੁੰਦੀ ਤਾਂ ਸ਼ਾਇਦ ਪਵਨ ਬੰਸਲ ਜੀ ਇਲੈਕਸ਼ਨ ਲੜਦੇ, ਪਰ ਕਿਉਂਕਿ ਕਿਰਨ ਖੇਰ ਨਹੀਂ ਹੈ, ਉਹਨਾਂ ਦੀ ਪਾਰਟੀ ਤੋਂ ਕੋਈ ਹੋਰ ਉਤਰਿਆ, ਇਸ ਕਰਕੇ ਪਾਰਟੀ ਨੇ ਸਾਡੀ ਨੇ ਸਟ੍ਰੈਟਜੀ ਚੇਂਜ ਕਰਕੇ ਮਨੀਸ਼ ਤਿਵਾੜੀ ਜੀ ਨੂੰ ਇੱਥੋਂ ਉਤਾਰਿਆ।
ਤੇ ਭਵਿੱਖ ਕੀ ਲੱਗਦਾ, ਕਿੰਨਾ ਫਰਕ ਰਹੇਗਾ ਜੀ ਜੇ ਦੇਖਿਆ ਜਾਵੇ?
ਫਰਕ ਬਹੁਤ ਫਰਕ ਰਹੇਗਾ, ਪੰਜਾਹ ਹਜ਼ਾਰ ਤੋਂ ਵੱਧ ਜਿੱਤ ਹੋਏਗੀ Chandigarh 'ਚ Congress ਦੀ।
ਧੰਨਵਾਦ ਗੱਲਬਾਤ ਕਰਨ ਲਈ। ਇਹ ਸਨ ਹਰਮਿੰਦਰਪਾਲ ਲੱਕੀ ਜੀ, ਜੋ ਕਿ Chandigarh Congress ਪ੍ਰਧਾਨ ਨੇ। ਇਹਨਾਂ ਦਾ ਦਾਅਵਾ ਹੈ ਪੰਜਾਹ ਹਜ਼ਾਰ ਤੋਂ ਵੱਧ ਅਸੀਂ ਜਿੱਤਾਂਗੇ ਤੇ ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਵੀ ਮਨਾਉਣ 'ਚ ਕਾਮਯਾਬ ਹੋ ਜਾਵਾਂਗੇ, ਕਿਉਂਕਿ Congress ਦੀ ਲਹਿਰ ਹੈ।